ਇਸ ਦੀ ਦੁਕਾਨ ਤੋਂ ਲੱਖਾਂ ਦਾ ਸਮਾਨ ਚੋਰ ਜਿਹੜੇ ਆ ਕੱਲ ਰਾਤੀ ਇੱਥੋਂ ਚੋਰੀ ਕਰਕੇ ਲੈ ਗਏ। ਵੀਰ ਦੇ ਕਹਿਣ ਦੇ ਮੁਤਾਬਕ ਪਹਿਲਾਂ ਵੀ ਚੋਰਾਂ ਨੇ ਕੋਸ਼ਿਸ਼ ਕੀਤੀ ਸੀ ਕਿ ਇੱਥੇ ਚੋਰੀ ਕੀਤੀ ਜਾਵੇ, ਇਹਨਾਂ ਨੇ ਲੋਕ ਵੀ ਪੱਕੇ ਕਰਾ ਲਏ ਸੀ, ਪਰ ਆ ਤੁਸੀਂ ਹਿਸਾਬ ਕਿਤਾਬ ਦੇਖੋ ਕਿੱਦਾਂ ਸੱਟਾਂ ਮਾਰ-ਮਾਰ ਕੇ ਸ਼ਟਰ ਤੇ।
ਜਿੱਦਾਂ ਮਿਊਜ਼ਿਕ ਸਿਸਟਮ ਵਗੈਰਾ, ਉਹ ਉੱਧਰ ਇਨਵਰਟਰ ਪਿਆ ਸੀਗਾ, ਇੱਥੇ ਲਾਈਟਿੰਗ ਵਗੈਰਾ ਬਹੁਤ ਸੀਗੀ ਇੱਧਰ ਉੱਪਰ ਦੇਖ।
ਇਨਵਰਟਰ ਦਾ ਪਾਣੀ ਕੱਢ ਕੇ ਸਿੱਟ ਗਏ,
ਹਾਂਜੀ, ਇਨਵਰਟਰ ਦਾ ਉਹਨਾਂ ਨੂੰ ਭਾਰਾ ਲਗਾਉਣਾ, ਉਹੀ ਉਹਦੇ ਲਈ ਪਾਣੀ ਕੱਢ
ਦੇ ਨਾਲ ਤੇ ਆਹ ਸਮਾਨ ਸਾਰਾ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਜੀ।
ਬਹੁਤ ਜਿੰਦੇ ਵੀ ਪਏ ਆ।
ਆਹ ਜਿੰਦੇ ਪਏ ਆ ਜੀ, ਆਹ ਪਿਆ ਟੇਬਲ, ਆਹ ਬਾਹਰ ਪਿਆ ਜੀ, ਕੱਢਿਆ ਪਿਆ। ਇਧਰੋਂ ਆ ਕੇ ਆਹ ਦੇਖੋ, ਅੰਦਰ ਜਾ ਕੇ ਕੁਰਸੀਆਂ ਉਹਨਾਂ ਨੇ ਟੇਬਲ ਤੇ ਰੱਖ ਕੇ ਅੰਦਰੋਂ ਆਹ ਸਿਲੰਡਰ ਲੱਗਾ ਰੋਟੀ ਗ- ਗਰਮ ਕਰਨ ਵਾਸਤੇ, ਉਹ ਸਿਲੰਡਰ ਲਾਹ ਕੇ ਲੈ ਗਏ ਆ, ਤਾਂ ਕੁਰਸੀ ਉੱਪਰ ਰੱਖ ਕੇ ਇੱਥੋਂ Red Bull ਤੇ ਮਾਜਾ ਦੀ ਪੇਟੀ ਕੱਢ ਕੇ ਲੈ ਗਏ ਆ।
ਅੱਛਾ, ਇੰਨੀ ਦੁਕਾਨ ਭਰੀ ਪਈ ਹੈ, ਡਿਊ ਸਲਾਈ ਸੀ, ਉਹਨੂੰ ਨਹੀਂ ਛੇੜਿਆ, Red Bull ਤੇ ਮਾਜ਼ਾ ਲੈ ਕੇ ਗਏ।
ਨਹੀਂ ਨਹੀਂ, ਮਾਜਾ ਲੈ ਕੇ ਗਏ ਆ ਤਾਂ ਗੱਲੇ ਦੇ ਵਿੱਚੋਂ ਗੱਲਾ ਆ ਸਾਰਾ ਦੇਖੋ, ਗੱਲਾ ਫਰੋਲ ਕੇ ਲੈ ਗਏ, ਗੱਲੇ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ।
Red Bull ਨਾਲ ਐਨਰਜੀ ਮਿਲਦੀ ਮੇਰੇ ਖਿਆਲ, ਤੇ ਮਾਜ਼ੇ ਨਾਲ ਮਾਲ ਖਿੜ ਜਾਂਦਾ। ਉਹੀ ਕਿ ਆਮ ਲੋਕਾਂ ਅੰਦਰ ਚੋਰਾਂ ਦਾ ਖੌਫ ਹੈ, ਡਰ ਹੈ, ਭੈ ਹੈ ਕਿ ਚੋਰ ਵੀ ਕਿਸੇ ਤੋਂ ਡਰਦੇ ਨੇ। ਮੈਂ ਵੀ ਦੁਖੀ, ਤੂੰ ਵੀ ਦੁਖੀ, ਅਮਨ ਕਾਨੂੰਨ ਦੀ ਸਥਿਤੀ ਕਰਕੇ ਸਾਰੇ ਹੀ ਦੁਖੀ। ਮੌਜੂਦਾ ਹਾਲਾਤ ਇਹੀ ਗਵਾਹੀ ਭਰਦੇ ਨੇ, ਮੌਜੂਦਾ ਹਾਲਾਤ ਇਹੀ ਗਵਾਹੀ ਭਰਦੇ ਨੇ। ਕਹਿੰਦੇ ਕੱਲ ਕਾਲੀ ਬੋਲੀ ਰਾਤ ਸੀ ਤਾਂ ਇੱਥੇ ਕਾਂਡ ਹੋ ਗਿਆ, ਕਾਲੀ ਬੋਲੀ ਰਾਤ ਸੀ ਤਾਂ ਇੱਥੇ ਕਾਂਡ ਹੋ ਗਿਆ। ਲੇਕਿਨ ਸਵਾਲ ਲੋਕ ਪੁੱਛਦੇ ਆ ਕਿ ਕਾਲੀ ਬੋਲੀ ਰਾਤ ਸੀ ਕਿ ਸਭ ਕੁਝ ਕਾਲਾ ਬੋਲਾ ਗੂੰਗਾ, ਜਿਹਨੂੰ ਦੇਖ ਕੇ ਵੀ ਕੁਝ ਦਿਸਦਾ ਨਹੀਂ। ਲੋਕਾਂ ਤੋਂ ਕਾਹਦੇ ਪਰਦੇ ਨੇ, ਲੋਕਾਂ ਤੋਂ ਕਾਹਦੇ ਪਰਦੇ ਨੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇੱਕ ਵਾਰ ਫਿਰ ਤੋਂ ਕੱਲ ਰਾਤੀ ਚੋਰਾਂ ਨੇ ਇੱਕ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਹਾਲਾਂਕਿ ਸਰਕਾਰਾਂ ਆਪਣੀਆਂ ਆਪ ਹੀ ਪਿੱਠ ਥਾਪੜੀ ਜਾਂਦੀਆਂ ਅੱਡੀਆਂ ਚੱਕ ਚੱਕ ਕੇ ਕਿ ਅਸੀਂ ਬਹੁਤ ਤਬਦੀਲੀ ਲਿਆਤੀ, ਲੇਕਿਨ ਆਹ ਤਬਦੀਲੀ ਪਹਿਲਾਂ ਨਹੀਂ ਸੀ ਦੇਖੀ ਕਿ ਆਏ ਦਿਨ ਚੋਰੀਆਂ ਹੁੰਦੀਆਂ ਸੀਗੀਆਂ। ਆਹ ਨੌਜਵਾਨ ਵੀਰ ਹੈ, ਇਸ ਦੀ ਦੁਕਾਨ ਤੋਂ ਲੱਖਾਂ ਦਾ ਸਮਾਨ ਚੋਰ ਜਿਹੜੇ ਆ ਕੱਲ ਰਾਤੀ ਇੱਥੋਂ ਚੋਰੀ ਕਰਕੇ ਲੈ ਗਏ। ਵੀਰ ਦੇ ਕਹਿਣ ਦੇ ਮੁਤਾਬਕ ਪਹਿਲਾਂ ਵੀ ਚੋਰਾਂ ਨੇ ਕੋਸ਼ਿਸ਼ ਕੀਤੀ ਸੀ ਕਿ ਇੱਥੇ ਚੋਰੀ ਕੀਤੀ ਜਾਵੇ, ਇਹਨਾਂ ਨੇ ਲੋਕ ਵੀ ਪੱਕੇ ਕਰਾ ਲਏ ਸੀ, ਪਰ ਆਹ ਤੁਸੀਂ ਹਿਸਾਬ ਕਿਤਾਬ ਦੇਖੋ ਕਿੱਦਾਂ ਸੱਟਾਂ ਮਾਰ-ਮਾਰ ਕੇ ਸ਼ਟਰ ਤੇ, ਪਹਿਲਾਂ ਇਹਨੂੰ ਸ਼ਟਰ ਨੂੰ ਜੜ੍ਹ ਤੋਂ ਹੀ ਉਹਨਾਂ ਨੇ ਪੱਟ ਦਿੱਤਾ, ਉਸ ਤੋਂ ਬਾਅਦ ਅੰਦਰ ਦਾਖਲ ਹੋਏ। ਤਾਂ ਗੁਰਪ੍ਰੀਤ ਵੀਰ ਨਾਲ ਹੈ, ਆਪਾਂ ਇਹਨਾਂ ਤੋਂ ਇੱਕ ਵਾਰੀ ਪੂਰੀ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਰਾਤੀ ਕਿੰਨੇ ਕੁ ਵਜੇ ਜਿਹੜੀ ਇਹ ਘਟਨਾ ਹੋਈ ਹੈ?
ਭਾਜੀ, ਇਹ ਜਦੋਂ ਨਾ ਆਪਾਂ ਸਿਸਟਰ ਨੇ ਬਾਹਰ ਕੈਮਰੇ 'ਤੇ ਦੇਖਿਆ ਅਤੇ ਸਵਾ ਕੁ ਦੋ ਵਜੇ ਦੀ ਗੱਲ ਹੈ, ਸਵਾ ਕੁ ਦੋ ਵਜੇ ਦੀ। ਹਾਂਜੀ, ਮੈਨੂੰ ਸਵੇਰੇ ਭਾਜੀ 'ਤੇ ਕਾਲ ਆਈ ਤਾਂ ਉਹਨੇ ਕਹਿੰਦਾ ਦੁਕਾਨ 'ਤੇ ਨਾ ਤਾਂ ਸ਼ਟਰ ਤੇਰਾ ਸ਼ਟਰ ਪੱਟਿਆ ਹੈ। ਤਾਂ ਜਦੋਂ ਮੈਂ ਆ ਕੇ ਦੇਖਿਆ ਤੇ ਸਾਰਾ ਪੱਟਿਆ ਪਿਆ ਸੀ। ਬਾਹਰ ਬੋਰਡ ਬੋਰਡ ਜਿਹੜਾ ਨਾ ਬਾਹਰ ਰੱਖਿਆ ਉਹ ਨਹੀਂ ਆਪ ਕੱਢ ਕੇ, ਉਹ ਵਾਲਾ ਬੋਰਡ ਕਿ ਕੋਈ ਦੇਖੇ ਨਾ।
ਅੱਛਾ, ਤੁਹਾਡਾ ਤੁਹਾਡਾ ਨਾਮ ਗੁਰਪ੍ਰੀਤ ਹੈ, ਪਿੰਡ ਕਿਹੜਾ ਹੈ ਜੀ?
ਹਾਂਜੀ, ਧਰਮਕੋਟਾਂ ਜੀ।
ਧਰਮਕੋਟਾ। ਤੇ ਇੱਥੋਂ ਇੱਥੇ ਕਦੋਂ ਤੋਂ ਦੁਕਾਨ ਕਰ ਰਹੇ ਹੋ ਤੁਸੀਂ?
ਹਾਂਜੀ, ਮੈਨੂੰ ਚਾਰ ਸਾਲ ਹੋ ਗਏ ਭਾਜੀ।
ਚਾਰ ਸਾਲ ਹੋ ਗਏ ਆ।
ਹਾਂਜੀ
ਤੇ ਇੱਥੇ ਪਹਿਲਾਂ ਵੀ ਕਦੀ ਚੋਰੀ ਹੋਈ ਆ?
ਭਾਜੀ, ਇਹ ਚੌਥਾ ਕਾਂਡ ਹੈ, ਚਾਰ।
ਪਹਿਲਾਂ ਪਹਿਲਾਂ ਤਿੰਨ ਵਾਰ ਹੋ ਚੁੱਕੀ ਆ।
ਹਾਂਜੀ, ਨਹੀਂ, ਚੋਰੀ ਉਹਨੇ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਪਰ ਹੋਈ ਨਹੀਂ। ਅਸੀਂ ਲੋਕ ਵੱਡੇ ਕਰਵਾਤੇ ਸੀਗੇ, ਸ਼ੈੱਡ ਵਾਲੇ ਵੀ ਦੇਖੋ ਪੱਤੀਆਂ ਲਵਾਤੀਆਂ ਸੀਗੀਆਂ, ਪਰ ਫਿਰ ਵੀ ਰਾਤ ਉਹ ਨਹੀਂ ਪਤਾ ਨਹੀਂ ਜ਼ਿਆਦਾ ਹੋ ਗਏ, ਤਿੰਨ ਚਾਰ ਤੋਂ ਜ਼ਿਆਦਾ ਹੀ ਹੋਣੇ ਆ, ਕਿਉਂਕਿ ਐਡਾ ਕੰਮ ਕਰਨਾ ਇੱਕ ਦੋ ਦੇ ਵੱਸ ਦੀ ਗੱਲ ਨਹੀਂ ਹੈਗੀ।
ਹੂੰ ਹੂੰ ਸਿਰਫ ਇਸ ਦੁਕਾਨ ਤੇ ਨਹੀਂ ਚੋਰੀ ਹੋਈ, ਨਾਲ ਦੀ ਦੁਕਾਨ ਤੇ ਵੀ ਚੋਰੀ ਹੋਈ ਆ, ਉਹ ਵੀ ਤਸਵੀਰਾਂ ਦਿਖਾਉਂਦੇ ਆ।
ਨਾਲ ਵਾਲੇ ਦੇ
ਪਰ ਇੱਥੇ ਕੀ ਲੱਗਦਾ ਕਿਸ ਔਜ਼ਾਰ ਨਾਲ ਸੱਟਾਂ ਮਾਰੀਆਂ ਗਈਆਂ ਜੀ?
ਭਾਜੀ ਇਹ ਤਾਂ ਹੁਣ ਸੱਬਲ ਹੋ ਗਈਆਂ ਨਾ, ਉਹ ਖਾਸ ਵੱਡੀਆਂ, ਸਾਰੇ ਵੱਡੇ ਵੱਡੇ ਸੱਬਲ।
ਪਰ ਕੋਈ ਚੌਂਕੀਦਾਰ ਨਹੀਂ ਇੱਥੇ ਹੈਗਾ ਮਾਰਕੀਟ?
ਨਹੀਂ, ਚੌਂਕੀਦਾਰ ਨਹੀਂ ਭਾਜੀ ਇੱਥੇ ਹੈਗਾ।
ਪਰ ਮੁੱਖ ਮਾਰਗ ਹੈ, ਲੋਕ ਆਉਂਦੇ ਜਾਂਦੇ ਰਹਿੰਦੇ, ਕਿਸੇ ਨੇ ਕੋਈ ਦੇਖਿਆ ਨਹੀਂ ਆਲੇ ਦੁਆਲੇ?
ਹਾਂਜੀ ਹਾਂਜੀ, ਨਹੀਂ ਕਿਸੇ ਨੇ ਕੁਛ ਨਹੀਂ ਦੇਖਿਆ ਕਹਿੰਦੇ।
ਤੁਸੀਂ ਕੀ ਕਹਿੰਦੇ ਕਿ ਚੱਕ ਕੇ ਉਹਨਾਂ ਨੇ ਬਾਹਰ ਫਲੈਕਸ ਲਾਤੀ?
ਇਹ ਉਹ ਵਾਲਾ ਬੋਰਡ ਹੈ ਨਾ ਜਿਹੜਾ, ਹਾਂਜੀ, ਉਹ ਕੱਢ ਕੇ ਉਹਨੇ ਬਾਹਰ ਰੱਖਿਆ ਸੀ ਇੱਦਾਂ ਕਿ ਕੋਈ ਦੇਖੇ ਨਾ ਅੰਦਰ ਵੜਦੇ ਨੂੰ।
ਅੱਛਾ, ਬੋਰਡ ਧਿਆਨ ਨਾ ਪਵੇ ਕਿਸੇ ਦਾ।
ਹਾਂਜੀ ਹਾਂਜੀ, ਧਿਆਨ ਨਾਲ।
ਆਪਾਂ ਇੱਕ ਵਾਰੀ ਅੰਦਰੋਂ ਤਸਵੀਰਾਂ ਦਿਖਾਉਂਦੇ ਹਾਂ। ਤੁਸੀਂ ਆ ਦੇਖੋ ਕਿ ਜਿਵੇਂ ਗੁਰਪ੍ਰੀਤ ਵੀਰ ਨੇ ਕਿਹਾ ਕਿ ਕਾਫੀ ਸਮਾਂ ਲੱਗਿਆ ਹੋਵੇਗਾ, ਸੱਬਲ ਦੇ ਨਾਲ ਪੱਟਿਆ ਹੋਵੇਗਾ ਔਰ ਘੱਟੋ ਘੱਟ ਤਿੰਨ ਤੋਂ ਚਾਰ ਜਾਣੇ ਹੋਣਗੇ, ਕਿਉਂਕਿ ਜੇ ਕੋਈ ਉਹਨੂੰ ਨੋਟਿਸ ਕਰਦਾ। ਆਓ ਭਾਜੀ ਇੱਕ ਵਾਰੀ ਦਿਖਾ ਦਿਓ ਅੰਦਰਲੀਆਂ ਤਸਵੀਰਾਂ। ਕਾਫੀ ਨੁਕਸਾਨ ਇਸ ਵੀਰ ਦਾ ਹੋਇਆ। ਇੱਕ ਪਾਸੇ ਸਰਕਾਰਾਂ ਇਹ ਗੱਲ ਆਖਦੀਆਂ ਕਿ ਅਸੀਂ ਜਿਹੜੇ ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਗਏ ਉਹਨਾਂ ਨੂੰ ਵਾਪਸ ਲੈ ਕੇ ਆਉਣਾ, ਤੇ ਇੱਕ ਪਾਸੇ ਜਿਹੜਾ ਵੀਰ ਇੱਥੇ ਮਿਹਨਤ ਕਰ ਰਿਹਾ ਉਹਦੇ ਨਾਲ ਇਦਾਂ ਦਾ ਘਟਨਾਕ੍ਰਮ ਹੋ ਜਾਂਦਾ। ਔਰ police ਨੂੰ ਇਨਫੋਰਮ ਕਰਤਾ ਤੁਸੀਂ?
ਹਾਂਜੀ, ਕਰ ਦਿੱਤਾ, ਸੌ ਨੰਬਰ 'ਤੇ ਕਾਲ ਕੀਤੀ ਸੀ।
ਕਦੋਂ ਕੀਤਾ ਜੀ?
ਇਸ ਜਦੋਂ ਸਵੇਰੇ ਆਏ ਸੀਗੇ, ਜਦੋਂ ਦੇਖ ਲਿਆ ਸੀ ਉਹਦੇ।
ਕਿੰਨੇ ਵਜੇ ਆਏ ਸੀਗੇ ਜੀ?
ਅਸੀਂ ਮੈਂ ਅੱਠ ਕੁ ਵਜੇ ਆ ਗਿਆ ਸੀ ਭਾਜੀ।
ਦਹਿਸ਼ਤ ਬਣਦੀ ਹੈ। ਭਾਜੀ ਹੁਣ ਦੱਸ ਦਿਓ ਚੋਰੀ ਕੀ ਕੀ ਹੋ ਗਿਆ ਜੀ?
ਚੋਰੀ ਮੇਰਾ ਇੱਥੇ ਕਾਫੀ ਸਮਾਨ ਪਿਆ ਸੀਗਾ, ਜਿੱਦਾਂ ਮਿਊਜ਼ਿਕ ਸਿਸਟਮ ਵਗੈਰਾ, ਉਹ ਉੱਧਰ ਇਨਵਰਟਰ ਪਿਆ ਸੀਗਾ, ਇੱਥੇ ਲਾਈਟਿੰਗ ਵਗੈਰਾ ਬਹੁਤ ਸੀਗੀ, ਇੱਧਰ ਉੱਪਰ ਦੇਖ।
ਇਨਵਰਟਰ ਦਾ ਪਾਣੀ ਕੱਢ ਕੇ ਸੱਟ ਗਏ।
ਹਾਂਜੀ, ਇਨਵਰਟਰ ਦਾ ਉਹਨਾਂ ਨੂੰ ਭਾਰਾ ਲਗਾਉਣਾ, ਉਹ ਉਹਦੇ ਲਈ ਪਾਣੀ ਕੱਢ ਕੇ ਇੱਥੇ ਪਾਣੀ ਕੱਢ ਕੇ।
ਆ ਮੇਰਾ ਖਿਆਲ ਪਹਿਲਾਂ ਕਾਊਂਟਰ ਭਰੇ ਹੋਣੇ ਆ, ਖਾਲੀ ਕਰਕੇ।
ਹਾਂਜੀ, ਆਹ ਦੇਖੋ ਸਾਰੇ ਕਾਊਂਟਰ ਭਰੇ ਸੀਗੇ, ਸਾਰੇ ਖਾਲੀ ਕਰ ਗਏ। ਇਹ ਸਾਰੇ ਖਾਨੇ ਭਰੇ ਹੁੰਦੇ ਹੁੰਦੇ ਸੀ, ਇਹ ਸਾਰੇ ਲਾਈਟਾਂ ਦੇ, ਹੋਰਨਾਂ ਦੇ, ਇੱਦਾਂ ਦੀ ਚੀਜ਼ਾਂ ਦੇ ਲ- ਇਹ ਸੀਗੇ ਅਸੈਸਰੀ ਵਗੈਰਾ ਜੋ ਸੀਗੀ, ਕਾਫੀ ਮਹਿੰਗੀ ਮਹਿੰਗੀ ਰੱਖੀ ਉਹ ਵਧੀਆ ਵਿੱਚ।
ਟੋਟਲ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ? ਮੈਨੂੰ ਪਹਿਲਾਂ ਸੁਣਨ ਜਾ ਕੇ ਇੱਥੇ ਲਾਈਟਾਂ ਲੂਟਾਂ ਵੀ ਪਈਆਂ ਸੀਗੀਆਂ,
ਹਾਂਜੀ ਹਾਂਜੀ ਭਾਜੀ, ਮੇਰਾ ਸਵਾ ਕੁ ਲੱਖ ਦਾ ਨੁਕਸਾਨ ਹੋ ਗਿਆ ਅੰਦਾਜ਼ੇ ਨਾਲ।
ਤੇ ਇੰਨੀ ਤਾਂ ਕਮਾਈ ਵੀ ਨਹੀਂ ਹੁੰਦੀ ਬੰਦੇ
ਇੰਨੀ ਭਾਜੀ ਕਿੱਥੇ ਕਮਾਈ ਕਰ ਲੈਣੀ, ਤੁਹਾਨੂੰ ਪਤਾ ਹੀ ਆ। ਫਿਰ ਫਿਰ ਦਿਲ ਕਿੱਥੇ ਕਰਦਾ ਹੁਣ ਮੁੜ ਕੇ ਤਾਂ ਸਮਾਨ ਪਾਉਣ ਨੂੰ ਦਿਲ ਨਹੀਂ ਕਰਦਾ।
ਮੁੜ ਤੋਂ
ਜੇ ਸਮਾਨ ਪਾਉਂਦੇ ਹਾਂ, ਜੇ ਸਮਾਨ ਨਹੀਂ ਪਾਉਂਦੇ ਤਾਂ ਕੰਮ ਹੈ ਨਹੀਂ ਗਾ ਘਰ ਜੋ ਕਮਾਵਾਂ ਕਿੱਥੋਂ?
ਜਾਂ ਸੇਫਟੀ ਨਹੀਂ।
ਜੇ ਸਮਾਨ ਪਾਉਂਦੇ ਹਾਂ ਤਾਂ ਫਿਰ ਇਹ ਕੰਮ ਹੋ ਜਾਂਦੇ ਆ।
ਪਰਿਵਾਰ ਵੀ ਇੱਥੇ ਆ,
ਹਾਂਜੀ, ਮੰਮੀ ਹੋਣੀ, ਡੈਡੀ ਤੇ ਮੇਰਾ ਜੀਜਾ ਜੀ ਤੇ ਭੈਣ, ਉਹ ਵੀ ਆਏ ਹੋਏ ਆ।
ਪਰੇਸ਼ਾਨ ਹੈ ਸਾਰੇ।
ਪਰੇਸ਼ਾਨ ਹੈ ਸਾਰੇ, ਜਦੋਂ ਉਹਨਾਂ ਨੂੰ ਪਤਾ ਲੱਗਾ ਉਹ ਨੱਠੇ ਆਏ ਐਡੀ ਦੂਰੋਂ ਫਗਵਾੜੇ ਤੋਂ।
ਤੁਹਾਡਾ ਵੀ ਮੈਂ ਮਹਿਸੂਸ ਕਰਦਾ, ਨਾਲ ਦੀ ਨਾਲ ਗੱਚ ਭਰਦਾ। ਦੇਖੋ, ਸਾਡਾ ਵੀਰ ਹੈ, ਬੰਦਾ ਮਿਹਨਤ ਮੁਸ਼ੱਕਤ ਕਰਦਾ, ਸਾਰਾ ਦਿਨ ਦੁਕਾਨ ਤੇ ਬਹਿੰਦਾ ਤਾਂ ਜੋ ਪਰਿਵਾਰ ਵਧੀਆ ਚੱਲੇ, ਪਰ ਜਦ ਐਦਾਂ ਹਾਲਾਤ ਬਣਦੇ ਆ, ਘਾਟੇ ਪੈਂਦੇ ਆ, ਫਿਰ ਇਹ ਸੁਣਵਾਈ ਕਿਹਨੇ ਕਰਨੀ ਆ?
ਹਾਂਜੀ।
ਪ੍ਰਸ਼ਾਸਨ ਨੇ ਕਰਨੀ ਆ। ਪ੍ਰਸ਼ਾਸਨ ਇੱਥੇ ਸਾਢੇ ਚਾਰ ਘੰਟੇ ਹੋ ਚੱਲਿਆ, ਬੌੜਿਆ ਹੀ ਨਹੀਂ। ਭਾਜੀ, ਕੋਈ ਕੋਈ ਐਦਾਂ ਦਾ ਤੁਹਾਨੂੰ ਲੱਗਦਾ ਕੋਈ ਕਲੂ ਛੱਡ ਕੇ ਗਏ ਜਾਂ ਕੋਈ ਉਹਨਾਂ ਦੀ ਚੀਜ਼ ਇੱਥੇ ਰਹਿ ਗਈ ਹੋਵੇ ਜਿੱਥੋਂ ਕੋਈ ਅੰਦਾਜ਼ਾ ਲੱਗ ਸਕੇ?
ਨਹੀਂ ਭਾਜੀ, ਇੱਦਾਂ ਦਾ ਕੁਛ ਨਹੀਂ ਹੈਗਾ ਇੱਥੇ ਛੱਡ ਕੇ ਗਏ ਸਮਾਂ ਕਿ ਬ-
ਕੋਈ ਕੋਈ ਪਿਛਲੇ ਦਿਨਾਂ 'ਚ ਤੁਹਾਨੂੰ ਲੱਗਦਾ ਹੋਵੇ ਕਿ ਇੱਥੇ ਬਾਰ-ਬਾਰ ਆ ਰਿਹਾ ਹੋਵੇ, ਘੋਖ ਕਰ ਰਿਹਾ ਹੋਵੇ, ਕੋਈ ਅਣਜਾਣਾ ਵਿਅਕਤੀ ਜਿਸ ਤੇ ਸ਼ੱਕ ਹੋਵੇ?
ਕਿਉਂਕਿ ਨਹੀਂ ਭਾਜੀ ਇੱਦਾਂ, ਕਿਉਂਕਿ ਇੱਥੇ ਮੇਰਾ ਕੰਮ ਇੱਦਾਂ ਦਾ ਹੈ ਕਿ ਉਹ ਹਰੇਕ ਅਣਜਾਣੇ ਆਉਂਦਾ ਹੈ, ਕੋਈ ਨਾ ਕੋਈ ਕੰਮ ਕਰਾਉਣ ਵੱਖਰਾ ਵੱਖਰਾ ਆਉਂਦਾ ਹੀ ਰਹਿੰਦਾ ਹੈ।
ਹੂੰ ਤੇ ਇਨਕਮ ਕਿੰਨੀ ਕੁ ਭਾਜੀ ਇੱਥੇ ਆਪਾਂ ਨੂੰ?
ਇਨਕਮ ਭਾਜੀ ਕੀ ਆ, ਵੱਧ ਤੋਂ ਵੱਧ ਚਾਰ ਨਹੀਂ ਪੰਜ ਸੌ ਹੋ ਜਾਂਦੀ ਹੈ।
ਓਏ ਹੋਏ ਹੋਏ, ਮਤਲਬ ਮਹੀਨੇ ਲਾ ਆਪ ਜੇ ਮਹੀਨੇ ਤੀਹ ਦਿਨ ਹੀ ਆਉਂਦੇ ਆ ਤਾਂ ਪੰਦਰਾਂ ਪੰ
ਹਾਂਜੀ, ਤੀਹ ਦਿਨ ਆਉਂਦੇ, ਮੈਂ ਤਾਂ ਸੰਡੇ ਵੀ ਆਉਂਦਾ ਕਿ ਚਲੋ ਚਾਰ ਪੈਸੇ ਬਣ ਜਾਣ।
ਤਾਂ ਪੰਦਰਾਂ ਹਜ਼ਾਰ ਬਚਦਾ ਨਹੀਂ, ਔਰ ਜੇ ਸਵਾ ਲੱਖ ਦਾ ਨੁਕਸਾਨ ਹੋ ਗਿਆ ਤਾਂ ਸਮਝ ਲਓ ਸਾਲ ਸਾਲ ਪੂਰਾ ਖਤਮ ਕਰ ਗਏ।
ਨਾ, ਇਹ ਕਦੋਂ ਪੂਰਾ ਹੋਊਗਾ ਹੁਣ? ਉਹੀ ਹੈ ਜੀ, ਸਾਲ ਕਦੋਂ ਕਰੇ।
ਤੇ ਤੇ ਭਾਜੀ ਇਹ ਫਿਰ ਕਿੱਥੇ ਵੇਚ ਸਕਦੇ ਹੋ, ਕੋਈ ਅੰਦਾਜ਼ਾ ਹੈ?
ਇਹ ਤਾਂ ਹੁਣ ਪਤਾ ਨਹੀਂ ਜੀ ਕਿੱਥੇ ਵੇਚੂਗੇ। ਹੁਣ ਅੱਜ ਕੱਲ੍ਹ ਉੱਦਾਂ ਹਰੇਕ ਇਹ ਚੀਜ਼ਾਂ ਇੱਦਾਂ ਨਹੀਂ ਹੈ, ਹਰੇਕ ਉਹ ਲਵਾਈ ਫਿਰਦਾ ਹੈ। ਹੁਣ ਅਸੀਂ ਪਤਾ ਵੀ ਨਹੀਂ ਕਰ ਸਕਦੇ ਕਿ ਕਿਹਨੇ ਲੱਕ ਲਾਈ ਹੈ, ਕਿਹਨੇ ਨਹੀਂ ਲਾਈ।
ਦੇਖੋ, ਆਇਆ ਤਾਂ ਕੋਈ ਗਰੋਹ ਹੋਣਾ, ਇਹ ਤਾਂ ਨਹੀਂ ਕੋਈ ਚੱਲਦਾ ਫਿਰਦਾ ਬੰਦਾ ਆਮ ਆ ਗਿਆ, ਕੋਈ ਗਰੋਹ ਆਇਆ ਕੋਈ।
ਨਹੀਂ ਨਹੀਂ, ਗੁਰੂ ਗੁਰੂ ਕਿਉਂਕਿ ਭਾਜੀ ਤਿੰਨ ਵਾਰ ਤਾਂ ਮੇਰੇ ਨਾਲ ਪਿੱਛੇ ਜਾਣ ਤੋਂ, ਇੱਕ ਵਾਰ ਪਿੱਛੇ ਮੇਰਾ ਸ਼ਟਰ ਸੀ, ਉਹ ਵੀ ਪੱਟਿਆ ਗਿਆ।
ਅੱਛਾ, ਇੱਧਰ ਪਿੱਛੇ। ਪਰ ਫਿਰ ਪਰ ਫਿਰ ਤੁਸੀਂ ਚੌਂਕੀਦਾਰ ਕਿਉਂ ਨਹੀਂ ਰੱਖਿਆ ਭਾਜੀ ਇੱਥੇ?
ਹਾਂਜੀ, ਫਿਰ ਮੈਂ ਪਿੱਛੇ ਕੰਧ ਕਰਾਈ। ਚੌਂਕੀਦਾਰ ਭਾਜੀ ਤਿੰਨ ਚਾਰ ਦੁਕਾਨਾਂ ਨੂੰ ਮੰਨਦਾ ਨਹੀਂ ਹੈਗਾ ਨਾ, ਦੁਕਾਨਾਂ ਜ਼ਿਆਦਾ ਹੋਣੀਆਂ ਚਾਹੀਦੀਆਂ ਉਹ ਕਹਿੰਦਾ।
ਚਲੋ, ਤੁਸੀਂ ਇਹ ਵੀਰ ਦੇ ਹਾਲਾਤ ਦੇਖੋ ਜੀ। ਮੈਂ ਜਿਵੇਂ ਸਟਾਰਟਿੰਗ 'ਚ ਕਿਹਾ ਕਿ ਸਰਕਾਰਾਂ ਤਾਂ ਬਸ ਇਹੀ ਗੱਲਾਂ ਕਰੀ ਜਾਂਦੀਆਂ, ਤੇਰਾਂ ਦੀਆਂ ਤੇਰਾਂ ਹੀ ਜਿੱਤਣੀਆਂ, ਪਰ ਜਿਨ੍ਹਾਂ ਨੇ ਜਿਤਾਉਣੀਆਂ ਉਹ ਹਾਰਿਆ ਮਹਿਸੂਸ ਕਰਦੇ ਆ। ਇਸ ਵੀਰ ਦੇ ਮਨ ਦੀ ਮਾਯੂਸੀ ਸਮਝੀਏ ਕਿੰਨੀ ਤਕਲੀਫ 'ਚ ਹੈ। ਇੱਕ ਸਾਲ ਦੀ ਪੂਰੀ ਕਮਾਈ ਸਮਝ ਲਓ, ਔਰ ਉਸ ਤੋਂ ਬਾਅਦ ਜਿਹੜਾ ਧੱਕਾ ਵੱਜਦਾ ਬੰਦੇ ਨੂੰ, ਬੰਦੇ ਦਾ ਮਨ ਡੋਲਦਾ, ਉਹ ਵੱਖਰਾ, ਮਨ ਟੁੱਟਦਾ। ਰਾਮ ਆਸਰਾ ਜੀ, ਤੁਸੀਂ ਵੀ ਦਿਖਾ ਦਿਓ ਉਧਰ ਕੀ ਕੀ ਨੁਕਸਾਨ ਹੋਇਆ। ਸੁਣਨ ਚ ਆਇਆ ਕਿ ਚੋਰ ਜਿਹੜੀ ਉਹਨਾਂ ਨੂੰ ਕੋਲਡ ਡਰਿੰਕਸ ਪਸੰਦ ਸੀ ਉਹੀ ਪੀ ਕੇ ਗਏ, Red Bull ਦਾ ਡਾਲਾ ਲੈ ਗਏ, ਮਾਜ਼ਾ ਲੈ ਗਏ, ਜਿਹੜੀਆਂ ਜਿਹੜੀਆਂ ਚੀਜ਼ਾਂ ਪਸੰਦ ਸੀ ਉਹ ਲੈ ਗਏ। ਤਾਂ ਤਸੱਲੀ ਨਾਲ ਕੰਮ ਕੀਤਾ, ਕਿਸੇ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ, ਕੋਈ ਖੌਫ ਨਹੀਂ। ਆਮ ਜਨਤਾ ਅੰਦਰ ਜ਼ਰੂਰ ਖੌਫ ਹੈ, ਲੇਕਿਨ ਚੋਰਾਂ ਅੰਦਰ, ਇਹਨਾਂ ਮਾੜੇ ਅਨਸਰਾਂ ਅੰਦਰ, ਸ਼ਰਾਰਤੀ ਅਨਸਰਾਂ ਅੰਦਰ ਕੋਈ ਭੈ ਨਹੀਂ। ਆਸਰਾ ਹੀ ਦੱਸੋ।
ਆਹ ਦੇਖੋ ਜੀ, ਆਹ ਦੇਖੋ ਸ਼ਟਰ, ਆਹ ਸ਼ਟਰ ਤੋੜੇ ਪੜੇ ਪਏ ਆ ਸੱਬਲ ਦੇ ਨਾਲ ਤੇ ਆਹ ਸਮਾਨ ਸਾਰਾ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਜੀ।
ਉਹ ਜਿੰਦੇ ਵੀ ਪਏ ਆ।
ਆਹ ਜਿੰਦੇ ਪਏ ਆ ਜੀ, ਆਹ ਪਿਆ ਟੇਬਲ, ਆਹ ਬਾਹਰ ਪਿਆ ਜੀ, ਕੱਢਿਆ ਪਿਆ। ਇਧਰੋਂ ਆ ਕੇ ਆਹ ਦੇਖੋ, ਅੰਦਰ ਜਾ ਕੇ ਕੁਰਸੀਆਂ ਉਹਨਾਂ ਨੇ ਟੇਬਲ ਤੇ ਰੱਖ ਕੇ ਅੰਦਰੋਂ ਆਹ ਸਿਲੰਡਰ ਲੱਗਾ ਰੋਟੀ ਗ- ਗਰਮ ਕਰਨ ਵਾਸਤੇ, ਉਹ ਸਿਲੰਡਰ ਲਾਹ ਕੇ ਲੈ ਗਏ ਆ, ਤਾਂ ਕੁਰਸੀ ਉੱਪਰ ਰੱਖ ਕੇ ਇੱਥੋਂ Red Bull ਤੇ ਮਾਜਾ ਦੀ ਪੇਟੀ ਕੱਢ ਕੇ ਲੈ ਗਏ ਆ।
ਆ ਜਾ। ਅੱਛਾ, ਇੰਨੀ ਦੁਕਾਨ ਭਰੀ ਪਈ ਹੈ, ਡਿਊ ਸਲਾਈ ਸੀ, ਉਹਨੂੰ ਨਹੀਂ ਛੇੜਿਆ, Red Bull ਤੇ ਮਾਜ਼ਾ ਲੈ ਕੇ ਗਏ।
ਨਹੀਂ ਨਹੀਂ, ਮਾਜਾ ਲੈ ਕੇ ਗਏ ਆ ਤਾਂ ਗੱਲੇ ਦੇ ਵਿੱਚੋਂ ਗੱਲਾ ਆ ਸਾਰਾ ਦੇਖੋ, ਗੱਲਾ ਫਰੋਲ ਕੇ ਲੈ ਗਏ, ਗੱਲੇ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ।
Red Bull ਨਾਲ ਐਨਰਜੀ ਮਿਲਦੀ ਮੇਰੇ ਖਿਆਲ, ਤੇ ਮਾਜ਼ੇ ਨਾਲ ਮਾਲ ਖਿੜ ਜਾਂਦਾ, ਉਹੀ ਸਮਾਨ ਲੈ ਗਏ।
ਤੇ ਇਹ ਚੀਜ਼ਾਂ ਲੈ ਕੇ ਗਏ ਆ। ਹੋਰ ਬਾਕੀ ਪੈਸੇ ਜਿਹੜੇ ਪ- ਭਾਨ ਵੀ ਪਈ ਸੀ ਦੋ ਤਿੰਨ ਸੌ ਦੀ, ਉਹ ਵੀ ਲੈ ਗਏ।
ਕੈਸ਼ ਕਿੰਨਾ ਸੀ?
ਕੈਸ਼ ਪੱਚੀ ਸੌ ਰੁਪਈਆ ਇੱਕ ਪਿਆ ਸੀ ਤੇ ਪੰਦਰਾਂ ਸੌ ਰੁਪਈਆ ਇੱਕ ਪਿਆ ਸੀ।
ਚਾਰ ਹਜ਼ਾਰ ਰੁਪਏ।
ਹਾਂਜੀ, ਟੋਟਲ ਮੇਰਾ ਹੋ ਗਿਆ ਜੀ ਤੇਰਾਂ ਚੌਦਾਂ ਹਜ਼ਾਰ ਦਾ ਹੋ ਗਿਆ ਜੀ।
ਟੋਟਲ ਨੁਕਸਾਨ ਕਿੰਨੇ ਦਾ ਹੋ ਗਿਆ ਜੀ? ਹੂੰ ਕੋਈ ਵੀ ਮਹੀਨੇ ਤੇ ਜੋ ਬਚਣਾ ਕਿਰਾਏ।
ਹੁਣ ਦੇਖੋ ਜੀ, ਆਮਦਨ ਤਾਂ ਹੈ ਨਹੀਂ, ਰੁਪਈਏ ਦੀ ਵੀ ਹੈ ਨਹੀਂ ਜੀ, ਕਿਰਾਇਆ ਵੀ ਨਹੀਂ ਨਿਕਲਦਾ ਪਿਆ ਜੀ।
ਹੂੰ ਆਜੋ ਬਾਹਰ ਆਜੋ ਜੀ।
ਇਸ ਟਾਈਮ ਵੇਲੇ ਤਾਂ ਬਹੁਤ ਹਾਲਾਤ ਮਾੜੇ ਨੇ ਜੀ।
ਤੇ ਤੁਸੀਂ ਇਸੇ ਤੁਸੀਂ police ਦੀ ਵੇਟ ਕਰ ਰਹੇ ਹੋ ਤਾਂ ਸਮਾਨ ਨਹੀਂ ਸੈੱਟ ਕੀਤਾ?
ਹਾਂਜੀ ਹਾਂਜੀ, ਉਹਨਾਂ ਦੀ ਵੇਟ ਕਰਦੇ ਵੀ ਹੁਣ ਦੇਖੋ ਤੁਸੀਂ, ਉਹਨਾਂ ਨੂੰ ਚਾਰ ਘੰਟੇ ਹੋ ਗਏ ਨੇ ਜੀ ਕੰਪਲੇਂਟ ਲਿਖਾਈ ਨੂੰ, ਤੇ ਅਸੀਂ ਹਾਲੇ ਸਮਾਨ ਕੁਝ ਨਹੀਂ, ਅਸੀਂ ਇੱਕ ਚੀਜ਼ ਵੀ ਨਹੀਂ ਛੱਡੀ ਹੈਗੀ ਵੀ ਆ ਕੇ ਦੇਖੂਗੇ ਤਾਂ ਫਿਰ ਅਸੀਂ ਇੱਧਰ ਉੱਧਰ ਸਮਾਨ ਸੈੱਟ ਕਰਾਂਗੇ।
ਹੂੰ ਗੁ- ਗੁਰਪ੍ਰੀਤ ਭਾਜੀ, ਤੁਹਾਡੇ ਕੈਸ਼ ਵੀ ਚੈੱਕ ਹੋਇਆ ਕਿ ਨਹੀਂ?
ਨਹੀਂ ਸਰ, ਮੈਂ ਕੈਸ਼ ਇਸੇ ਕਰਕੇ ਨਹੀਂ ਰੱਖਦਾ ਹੈਗਾ ਪਹਿਲੇ, ਕਿਉਂਕਿ ਪਹਿਲਾਂ ਮੇਰੇ ਦੋ ਤਿੰਨ ਚਾਰ ਹੋ ਗਏ ਨਾ, ਇਸ ਕਰਕੇ ਮੈਂ ਕੈਸ਼ ਨਹੀਂ ਰੱਖਦਾ, ਕੈਸ਼ ਨਹੀਂ ਕੋਈ ਸੀਗਾ।
ਤੇ ਹੁਣ ਫਿਰ ਸਾਡਾ ਇੱਕ ਪੱਕਾ ਸਵਾਲ ਹੁੰਦਾ, ਮੰਗ ਕੀ ਹੈ ਜੀ?
ਮੰਗ ਜੀ ਚੋਰਾਂ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ ਇਹਨਾਂ ਨੂੰ।
ਉਮੀਦ ਹੈ?
ਉਮੀਦ ਉਮੀਦ ਤਾਂ ਜੀ ਚਾਰ ਘੰਟੇ ਤੋਂ ਜਦੋਂ ਉਹਨਾਂ ਨੂੰ ਇੱਥੇ ਨਹੀਂ ਹੋਏ ਆਇਆਂ ਨੂੰ, ਉਮੀਦ ਤਾਂ ਕੋਈ ਨਹੀਂ ਹੈਗੀ, ਪਰ ਫੇਰ ਵੀ।
ਕਿਉਂਕਿ ਕਈ ਵੇਲੇ ਅਸੀਂ ਖਬਰ ਪਾ ਦਿੰਦੇ, ਸਾਨੂੰ ਕਿਹਾ ਜਾਂਦਾ ਕਿ ਚੋਰ ਕਿਤੇ ਅਲਰਟ ਨਾ ਹੋ ਜਾਵੇ। ਹੁਣ ਮੈਂ ਕਹਿੰਦਾ ਚੋਰ ਨੂੰ ਹੋਰ ਕਿੰਨਾ ਕੁ, ਉਹ ਕਿਹੜਾ ਸੋ ਗਿਆ ਜਾ ਕੇ, ਜਾਂ ਇੱਥੇ ਕਿਤੇ ਨੇੜੇ ਤੇੜੇ ਹੀ ਲੁਕਿਆ ਵੀ ਆ ਕੇ ਸਾਨੂੰ ਧੱਫਾ ਲਾ ਦੇਣਾ, ਹਨਾ?
ਨਹੀਂ ਹਾਂਜੀ।
ਉਹ ਤਾਂ ਪਤਾ ਨਹੀਂ ਕਿੱਥੋਂ ਤੇ ਕਿੱਥੇ ਪਹੁੰਚ ਗਏ ਹੋਣੇ ਆ।
ਹਾਂਜੀ, ਪਤਾ ਨਹੀਂ ਜੀ ਕਿੱਥੋਂ ਕਿੱਥੋਂ।
ਤੁਸੀਂ ਕਹਿੰਦੇ ਕਿ ਦੋ ਵਜੇ ਆਏ ਆ ਤਾਂ ਚਾਰ ਪੰਜ ਵਜੇ ਇੱਥੋਂ ਗਏ ਹੋਊਗੇ, ਮੰਨ ਲੈਂਦੇ ਆ ਜੇ ਦੋ ਘੰਟੇ ਲੱਗੇ ਆ ਤਾਂ ਹੁਣ ਬਾਰਾਂ ਵੱਜ ਕੇ ਸੱਤ ਅੱਠ ਘੰਟੇ 'ਚ ਬੰਦਾ ਸਟੇਟ ਦੂਜੀ ਤੱਕ
ਹਾਂਜੀ, ਦੋ ਵਜੇ ਤੋਂ। ਹਾਂਜੀ।
ਪਤਾ ਨਹੀਂ ਕਿੱਥੇ ਤੋਂ ਕਿੱਥੇ ਨਿਕਲ ਗਿਆ ਜੀ।
ਨਹੀਂ।
ਇਸ ਟਾਈਮ ਵੇਲੇ ਉਹਨਾਂ ਦਾ ਪਤਾ ਨਹੀਂ ਹੈ ਜੀ। ਇਹ ਦੋ
ਤੁਹਾਨੂੰ ਸ- ਸਦਰ ਥਾਣਾ ਪੈਂਦਾ ਕਿ ਸਿਟੀ ਥਾਣਾ ਪੈਂਦਾ?
ਸਿਟੀ ਥਾਣਾ ਪੈਂਦਾ ਜੀ।
ਵੇਟ ਕਰ ਲਓ, ਆਪਾਂ ਕਾਲ ਕਰਕੇ ਦੇਖ ਲੈਂਦੇ ਆ। ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਸਾਡੇ ਵੱਲੋਂ ਗੱਲ ਲਿਆਂਦੀ ਗਈ ਹੈ ਔਰ ਤੁਸੀਂ ਨਾਲ ਦੀ ਨਾਲ ਸਕਰੀਨ ਤੇ ਤਸਵੀਰਾਂ ਦੇਖ ਰਹੇ ਹੋ ਕਿ police ਦੀ ਟੀਮ ਇੱਥੇ ਪਹੁੰਚਦੀ ਹੈ, ਮੌਕੇ ਤੇ ਐਸਐਚਓ ਵੀ ਪਹੁੰਚਦੇ ਆ, ਗੁਰਪ੍ਰੀਤ ਹੁਣਾਂ ਤੋਂ ਬਿਆਨ ਲਏ ਜਾਂਦੇ ਆ, ਰਾਮ ਆਸਰਾ ਜੀ ਤੋਂ ਬਿਆਨ ਲਏ ਜਾਂਦੇ ਆ। ਅ, ਗੁਰਪ੍ਰੀਤ, ਤੁਹਾਡੀ ਕੀ ਗੱਲ ਹੋਈ ਆ, ਤੁਸੀਂ ਕੀ ਇਨਫੋਰਮੇਸ਼ਨ ਦਿੱਤੀ ਐਸਐਚਓ ਸਾਹਿਬ ਨੂੰ?
ਸਰ, ਉਹ ਜਿੱਦਾਂ ਕਹਿ ਕੇ ਗਏ ਕਿ ਅਸੀਂ ਜਿੱਦਾਂ ਹੁਣ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਅਤੇ ਉਹ ਕਹਿੰਦੇ ਦਰਖਾਸਤ ਜ਼ਰੂਰ ਲਿਖਾ ਕੇ ਜਾ।
ਲਿਖਾ।
ਅਤੇ ਸ਼ਟਰ ਪੱਟੇ ਹੋਆ ਉਹ ਕਿੰਨੇ ਦੇਖਣੇ ਤਾਂ ਨਹੀਂ, ਉਹਨਾਂ ਨੂੰ ਹੁਣ ਠੀਕ ਕਰਾ ਦਈਏ।
ਠੀਕ ਹੈ ਜੀ, ਹਾਂ ਉਹ ਕਰਾ ਲਓ ਕਿਉਂਕਿ ਸਮਾਨ ਹੋਰ ਵੀ ਪਿਆ, ਹੋਰ ਨੁਕਸਾਨ ਨਾ ਕੋਈ ਕਰ ਦੇਵੇ।
ਹਾਂਜੀ ਹਾਂਜੀ, ਉਹੀ ਅਸੀਂ ਤਾਂ ਕਰਕੇ ਹਜੇ ਸੀ।
ਹੁਣ ਚੱਲੇ ਦਰਖਾਸਤ ਦਿਖਾਉਣ।
ਹੁਣ ਦਰਖਾਸਤ ਲ- ਆਪਾਂ ਪਹਿਲਾਂ ਪਹਿਲਾਂ ਸ਼ਟਰ ਠੀਕ ਕਰਕੇ, ਜਿਵੇਂ ਆਪਣਾ ਲੋਕ ਕਰਕੇ, ਤੇ ਫਿਰ ਅਸੀਂ ਦਰਖਾਸਤ ਲਿਖਾਉਣ ਜਾ ਰਹੇ ਨੇ।
ਤੁਹਾਨੂੰ ਮੇਰੇ ਖਿਆਲ ਇੱਕ ਸੁਜੈਸ਼ਨ ਵੀ ਦੇ ਕੇ ਗਏ ਆ ਕਿ ਜਿਵੇਂ ਦੋ ਕੁ ਸਵਾ ਕੁ ਦੋ ਵਜੇ ਤੁਸੀਂ ਵਾਕਿਆ ਕਹਿੰਦੇ ਆ ਕਿ ਸਵਾ ਇੱਕ ਤੱਕ ਵੀ ਵੀਡੀਓ ਦੇਖੋ ਜਾਂ ਪਿੱਛੇ ਵੀ ਦੇਖੋ, ਕੋਈ ਪਹਿਲਾਂ ਤਾਂ ਨਹੀਂ ਆਇਆ।
ਹਾਂਜੀ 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 ਹਾਂਜੀ, ਮੈਂ ਕਹਿੰਦਾ ਸਿਸਟਰ ਨੂੰ, ਉਹ ਕੋਲ ਚੱਲਦਾ ਜਿੱਦਾਂ ਇਹ ਵਾਲਾ ਕੈਮਰਾ, ਅਤੇ ਮੈਂ ਉਹਨੂੰ ਕਹਿੰਦਾ ਕਿ ਪਿੱਛੇ ਦਾ ਵੀ ਘੰਟਾ ਡੇਢ ਘੰਟਾ ਚਾਹੇ ਦੋ ਘੰਟੇ ਦਾ ਵੀ ਤੂੰ ਚੰਗੀ ਤਰ੍ਹਾਂ ਦੇਖ ਲੈ, ਕੋਈ ਬੰਦਾ ਜਾਂ ਕੋਈ ਗੇੜੀ ਮਾਰ ਕੇ ਗਿਆ ਹੋਵੇ ਦੁਕਾਨ ਮੂਹਰੇ ਰਾਤ ਨੂੰ ਜਾਂ ਘੁੰਮ ਕੇ ਗਿਆ ਹੋਵੇ ਤਾਂ ਦੇਖਦੇ ਹਾਂ।
ਹਾਂਜੀ, ਤਾਂ ਹੁਣ ਕੋਈ ਉਮੀਦ ਬੱਝੀ ਆ ਕਿ ਹੱਲੇ ਵੀ ਮਨ ਡਾਮਾਡੋਲ ਹੀ ਆ?
ਡਾਵਾਂ ਡੋਲੇ, ਜਦੋਂ ਤੱਕ ਹੱਥ ਨਹੀਂ ਆਉਂਦਾ ਉਦੋਂ ਤੱਕ ਡਾਵਾਂ ਡੋਲੇ ਹੀ ਹੈ ਜੀ।
ਆਖਿਰ 'ਚ ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਦੇਖੋ, ਆਮ ਲੋਕ ਪਰੇਸ਼ਾਨ ਨੇ, ਇਹ ਪੀੜਤ ਨੇ, ਦੁਖੀ ਨੇ। ਇਹਨਾਂ ਨੇ ਤਾਂ ਨਹੀਂ ਕਿਸੇ ਦਾ ਨੁਕਸਾਨ ਕੀਤਾ, ਇਹਨਾਂ ਦਾ ਆਪਣਾ ਨੁਕਸਾਨ ਹੋਇਆ। ਪਰ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਇਹੀ ਬੇਨਤੀ ਹੈ, ਪੈਟਰੋਲਿੰਗ ਅਤੇ ਨਫਰੀ 'ਚ ਵਾਧਾ ਹੋਣਾ ਚਾਹੀਦਾ। ਜਦ ਤੱਕ ਨਫਰੀ 'ਚ ਵਾਧਾ ਨਹੀਂ ਹੁੰਦਾ, ਇਹ ਘਟਨਾਵਾਂ, ਮੈਨੂੰ ਜੋ ਲੱਗਦਾ, ਮੇਰਾ ਤਰਕ ਹੈ, ਇਹ ਨਹੀਂ ਰੁਕਣ ਵਾਲੀਆਂ, ਕਿਉਂਕਿ ਕ੍ਰਾਈਮ ਬਹੁਤ ਵੱਧ ਗਿਆ, ਅਮਨ ਕਾਨੂੰਨ ਦੀ ਸਥਿਤੀ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ। ਜਦ ਤੱਕ ਨਫਰੀ ਨਹੀਂ ਵੱਧਦੀ, police ਦੀ ਭਰਤੀ ਹਰ ਸਾਲ ਨਹੀਂ ਹੁੰਦੀ, ਔਖਾ ਹੋ ਜਾਣਾ ਕੰਮ, ਕਿਉਂਕਿ ਜਿੰਨੀ ਹੁਣ police ਦੀ ਮੌਜੂਦਗੀ ਹੈਗੀ ਹੈ, ਕਿਤੇ ਐਕਸੀਡੈਂਟ ਹੋ ਜਾਵੇ, ਕਿਤੇ ਘਰੇਲੂ ਕਲੇਸ਼ ਆ ਜਾਵੇ, ਕੋਈ ਚਿੱਟੇ ਵਾਲਾ ਫੜ ਲਿਆ, ਕੋਈ ਲੁੱਟ ਹੋ ਗਈ, ਕੋਈ ਵਾਰਦਾਤ ਹੋ ਗਈ ਹੈ, ਉਹਦੇ ਅਕੋਰਡਿੰਗਲੀ ਨਫਰੀ ਹੋਰ ਵਧਣੀ ਚਾਹੀਦੀ ਹੈ, ਤਾਂ ਜੋ ਮੰਨ ਲਓ ਜਿੱਦਾਂ ਹੁਣ ਇੱਥੇ ਚੋਰੀ ਹੋਈ ਹੈ, police ਦੀ ਇੱਕ ਟੁਕੜੀ ਇੱਥੇ ਪਹੁੰਚ ਜਾਵੇ। ਫਿਰ ਜੇ ਕਿਤੇ ਘਟਨਾ, ਕੋਈ ਐਕਸੀਡੈਂਟ ਹੋਇਆ, ਉੱਥੇ ਅਲੱਗ ਫੋਰਸ ਹੋਵੇ, ਕਿਤੇ ਘਰੇਲੂ ਕਲੇਸ਼ ਹੈ, ਅਲੱਗ ਫੋਰਸ ਹੋਵੇ। ਐਦਾਂ ਦੇ ਕੰਮਾਂ ਲਈ ਇੱਕ ਅਲੱਗ ਫੋਰਸ ਚਾਹੀਦੀ ਹੈ ਜਿਹੜੀ ਇਹਨਾਂ ਨੂੰ ਉਸ ਵੇਲੇ ਡਿਟੈਕਟ ਕਰੇ, ਫੜੇ। ਔਰ ਜਿੱਦਾਂ ਜਿਹੜੇ ਨਾਕੇ ਆ, ਜਦੋਂ ਹੁਣ ਸਿਟੀ ਤੋਂ nawanshahr ਜ਼ਿਲ੍ਹੇ ਦਾ ਨਾਕਾ, ਉਹ ਸਖਤ ਹੋਣੇ ਚਾਹੀਦੇ ਆ, ਕਿਉਂਕਿ ਜੇ ਰਾਤ ਨੂੰ ਤਿੰਨ ਵਜੇ ਕੋਈ ਗੱਡੀ ਕ੍ਰਾਸ ਕਰ ਰਹੀ ਹੈ, ਚਾਰ ਵਜੇ ਕੋਈ ਗੱਡੀ ਕ੍ਰਾਸ ਕਰ ਰਹੀ ਹੈ, ਉਹਨੂੰ ਉਹਦੀ ਚੈਕਿੰਗ ਬਹੁਤ ਜ਼ਰੂਰੀ ਹੈ। ਜੇ ਚੈਕਿੰਗ ਇੱਦਾਂ ਪ੍ਰੋਪਰ ਹੋਵੇ ਤਾਂ ਸ਼ਾਇਦ ਇਹਨਾਂ ਵਾਰਦਾਤਾਂ ਨੂੰ ਠੱਲ ਪਵੇ। ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ ਬੱਤੀ nawanshahr ਨਾਲ। ਛੋਟੀ ਵੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।